ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਅਜਨੋਹਾ ਜੀ ਦੇ ਜੱਦੀ ਪਿੰਡ ਅਜਨੋਹਾ ਵਿਖੇ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਬਿਸਤ ਦੁਆਬਾ ਨਹਿਰ ਤੋਂ ਸਾਡੇ ਪਿੰਡ ਨੂੰ ਚਾਰ ਮੋਗੇ ਸਰਕਾਰ ਵੱਲੋਂ ਮਨਜ਼ੂਰ ਹੋਏ ਨੇ ਜੀ। ਪਹਿਲਾ ਮੋਗਾ ਪੱਟਿਆ ਜਾ ਰਿਹਾ ਜੀ। ਪਿੰਡ ਦਾ ਜੋ ਤੀਜਾ ਪੁਲ ਨਰਾਲ ਵਾਲੇ ਪਾਸੇ ਨੀਆ ਪੁਲ ਕਹਿ ਦਿੰਦੇ ਆ, ਉਹਦੇ ਲਾਗੇ ਸਰਕਾਰੀ ਮੋਟਰ ਵਾ ਜੀ। ਉਹਦੇ ਲਾਗੇ ਪਹਿਲਾ ਮੋਗੇ ਵਾਸਤੇ ਜੇਸੀਬੀ ਦਾ ਮਿੱਟੀ ਪੱਟੀ ਜਾ ਰਹੀ ਆ ਤੇ ਇਹਦੇ ਅੰਦਰ ਪਾਈਪਲਾਈਨ ਪਊਗੀ ਫਿਰ ਮੁੜ ਕੇ। ਬਿਸਤ ਦੁਆਬਾ ਨਹਿਰ ਜੋ ਕਿ ਉੱਨੀ ਸੌ ਪਚਵੰਜਾ ਦੀ ਬਣੀ ਹੋਈ ਹੈ ਜੀ, ਤੇ ਜੋ ਭਾਖੜਾ ਨੰਗਲ ਤੋਂ ਨਿਕਲਦੀ ਹੈ ਤੇ ਕਾਲਾ ਬੱਕਰਾ ਆਦਮਪੁਰ ਤੋਂ ਤੋਂ ਅੱਗੇ ਜਾ ਕੇ ਇਹ ਖੇਤਾਂ ਨੂੰ ਪਾਣੀ ਜਾਂਦਾ ਆ। ਤੇ ਜਦੋਂ ਨਹਿਰ ਕੱਢੀ ਗਈ ਸੀ ਉਸ ਵਕਤ ਸਾਡੇ ਜਿੰਨੇ ਵੀ ਨਹਿਰ ਨਹਿਰ ਦੇ ਨਾਲ ਪਿੰਡ ਪੈਂਦੇ ਆ ਤੇ ਸਾਡੇ ਸਾਡੇ ਬਜ਼ੁਰਗਾਂ ਨੇ ਪਾਣੀ ਨਹੀਂ ਲਿਆ, ਮੋਗੇ ਨਹੀਂ ਕਢਾਏ। ਉਸ ਟਾਈਮ ਲੇਬਰ ਉੱਚੇ ਸੀ ਕਾਫੀ। ਸਰਕਾਰੀ ਮੋਟਰ ਜੋ ਕਿ ਨੀਮ ਪੁਲ ਦੇ ਲਾਗੇ ਜੀ, ਉਹਦੇ ਲਾਗੇ ਪਹਿਲਾ ਮੋਗਾ ਕੱਢਿਆ ਜਾ ਰਿਹਾ। ਪੰਚਾਇਤ ਅਤੇ ਸਰਕਾਰ ਦੇ ਸਹਿਯੋਗ ਨਾਲ ਇਹ ਕਾਰਜ ਪੂਰਾ ਹੋਇਆ। ਪਿੰਡ ਅਜਨੋਹੇ ਦੀ ਪੰਚਾਇਤ, ਸਰਪੰਚ ਸਾਹਿਬ ਤੇ ਸਮੂਹ ਪੰਚਾਇਤ ਤੇ ਨਗਰ ਨਿਵਾਸੀਆਂ ਦੇ ਉੱਦਮ ਸਦਕਾ। ਦੂਜਾ ਮੋਗਾ ਜੋ ਆਪਣੇ ਪਿੰਡ ਨਵਾਂ ਗੇਟ ਬਣਿਆ ਹੋਇਆ ਜੀ ਮਾਈਓ ਪੱਟੀ ਵਾਲੇ ਪੁਲ ਤੇ, ਉਹਦੇ ਪਰਲੇ ਪਾਸੇ ਦੂਜਾ ਮੋਗਾ ਹੋਣਾ ਜੀ। ਤੀਜਾ ਮੋਗਾ ਸੇਮ ਪਹਿਲੇ ਮੋਗੇ ਦੇ ਪਰਲੇ ਪਾਸੇ ਨੂੰ, ਵੱਡੋਂ ਵਾਲੇ ਪਾਸੇ ਨੂੰ, ਤੇ ਚੌਥਾ ਮੋਗਾ ਵੱਡੋਂ ਵਾਲੇ ਪੁਲ ਦੇ ਪਾਸੇ, ਵੱਡੋਂ ਵਾਲੇ ਪੁਲ ਦੇ ਵੱਡੋਂ ਵਾਲੇ ਪਾਸੇ ਨੂੰ ਹੀ। ਇਹ ਚਾਰ ਮੋਗਿਆਂ ਦੀ ਪਰਮਿਸ਼ਨ ਮਿਲੀ ਆ। ਲੈਵਲ ਅਨੁਸਾਰ ਕਾਫੀ ਡੂੰਘਾ ਟੋਆ ਪੱਟਿਆ ਜਾ ਰਿਹਾ ਜੀ, ਦਸ ਬਾਰਾਂ ਪੰਦਰਾਂ ਫੁੱਟ ਹੋਣਾ ਹੀ ਹੈ ਡੂੰਘਾ। ਨਗਰ ਪੰਚਾਇਤ ਤੇ ਸਰਕਾਰ ਦੇ ਸਹਿਯੋਗ ਨਾਲ ਇਹ ਕਾਰਵਾਈ ਸਾਰੀ ਹੋ ਰਹੀ ਜੀ।